ਤੁਸੀਂ ਪਾਸੇ ਵਿੱਕੀ ਮਿਸਾਲ ਨੂੰ ਖੜਾ ਲਿਓ, ਦੂਜੇ ਪਾਸੇ ਖੜਾ ਲਿਓ ਸਤਨਾਮ ਨੂੰ। ਪਹਿਲਾਂ ਇਹਦੀ ਐਜੂਕੇਸ਼ਨ ਦੇਖ ਲਿਓ, ਫਿਰ ਕੰਮ ਕਰਨ ਦਾ ਜਜ਼ਬਾ ਦੇਖ ਲਿਓ। ਇਹ ਵਿਸ਼ਾਲ ਵੀ ਵਿੱਕੀ ਵੀ ਮੇਰੇ ਨਾਲ ਕਾਂਗਰਸ 'ਚ ਬਹੁਤ ਲੰਬਾ ਇਹਨੇ ਕੰਮ ਕੀਤਾ। ਤਕਰੀਬਨ ਸਾਰੇ ਬੰਦੇ ਕਾਂਗਰਸ ਦੇ ਸਤਾਏ ਹੋਏ ਸਾਰੇ ਸੌਂਦ ਸਾਹਿਬ ਕੋਲ ਬੈਠੇ ਨੇ।
ਖੰਨੇ ਦੇ ਚੌਂਕਾਂ ਦੇ ਵਿੱਚ ਐਡੇ ਐਡੇ ਕੂੜੇ ਦੇ ਢੇਰ ਲੱਗੇ ਹੁੰਦੇ ਸੀ। ਆਹ ਸਮਰਾਲਾ ਰੋਡ ਦਾ ਚੌਂਕ, ਤੁਸੀਂ ਸਾਰੇ ਨੇ ਸਮਰਾਲਾ ਰੋਡ ਤੇ ਨਹੀਂ ਜਾਂਦੇ ਤੁਸੀਂ ਨਾ?
ਇਹ ਵਾਰਡ ਨੰਬਰ 2 ਦੀਆਂ ਚੋਣਾਂ ਨਹੀਂ, ਇਹ ਹਨ ਖੰਨਾ ਦੇ ਵਿਕਾਸ ਦੀਆਂ ਚੋਣਾਂ। ਜਿਹੜਾ ਬੰਦਾ ਖੰਨਾ ਦੇ ਵਿਕਾਸ ਚਾਹੁੰਦਾ ਹੈ, ਉਹ ਵਿੱਕੀ ਮਿਸਾਲ ਨੂੰ ਜਿਤਾਓ ਤਾਂ ਕਿ ਵਾਰਡ ਨੰਬਰ 2 ਦੇ ਇਲਾਕੇ ਦੀ ਵਧੀਆ ਤਰੱਕੀ ਹੋ ਸਕੇ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅੱਜ ਕੀਤਾ। ਵਾਰਡ ਨੰਬਰ 2 'ਚ ਲਗਾਤਾਰ ਭਰਵੀਆਂ ਮੀਟਿੰਗਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਹੋਇਆ ਹਲਕਾ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ।
ਇਹਨਾਂ ਨੇ ਟੈਂਡਰ ਲਏ ਆਪਣੇ ਬੰਦੇ ਨੂੰ। ਉਹ ਬੰਦਾ ਕਿੱਥੇ ਆ ਟੈਂਡਰ ਵਾਲਾ? ਉਹ ਈਡੀ ਲੈ ਕੇ ਗਈ ਗਿਆ, ਆਸ਼ੂ ਜੀ ਕੋਲ ਬੈਠਾ ਉਹ ਇਸ ਟਾਈਮ। ਉਹ ਕਿਸੇ ਬੰਦੇ ਨੂੰ ਦਾਰੂ ਦੀ ਫੈਕਟਰੀ ਦੇਤੀ, ਕਿਸੇ ਬੰਦੇ ਨੂੰ ਟੈਂਡਰ ਦੇਤੇ, ਕਿਸੇ ਨੂੰ ਠੇਕੇ ਦੇਤੇ। ਸੋ ਮੈਂ ਤਾਂ ਇਹੀ ਗੱਲ ਦੱਸਣੀ ਚਾਹੁੰਦਾ, ਇਹ ਸਤਨਾਮ ਸਿੰਘ ਜਿਹੜਾ ਖੜਾ ਨਾ, ਜਦੋਂ ਮੈਂ ਯੂਥ ਕਾਂਗਰਸ ਦਾ ਪ੍ਰਧਾਨ ਸੀ, ਮੈਂ ਸੈਕਟਰੀ ਬਣਾਇਆ ਸੀ ਇਹਨੂੰ ਆਪਣਾ। ਸੋ ਮੇਰੇ ਕੋਲ ਮੈਂ ਜਨਰਲ ਸੈਕਟਰੀ ਆ ਆੜ੍ਹਤੀ
ਤੁਹਾਨੂੰ ਕੋਈ ਕੂੜਾ ਨਹੀਂ ਨਜ਼ਰ ਆਊਗਾ। ਅਸੀਂ ਖੰਨੇ 'ਚ ਕਦੇ ਸੋਚਿਆ ਸੀ ਕਿ ਆਹ ਟ੍ਰੈਫਿਕ ਲਾਈਟਾਂ ਲੱਗਣਗੀਆਂ? ਟ੍ਰੈਫਿਕ ਲਾਈਟਾਂ ਲਵਾਈਆਂ। ਬੀਜੇ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ ਜੀਟੀ ਰੋਡ ਦੀਆਂ ਲਾਈਟਾਂ 8 ਸਾਲ ਬੰਦ ਪਈਆਂ ਰਹੀਆਂ ਨੇ।
ਜਿਹੜੇ ਲੀਡਰ ਇੱਥੇ ਆਏ ਨੇ, ਆਪਣੇ ਕਿਸੇ ਨੇ ਕੋਠੀਆਂ ਦਾ ਫਾਇਦਾ ਉਠਾਇਆ, ਕਿਸੇ ਨੇ ਮਿੱਲਾਂ ਦਾ ਫਾਇਦਾ ਉਠਾਇਆ, ਕਿਸੇ ਨੇ ਗਲਤ ਕੰਮਾਂ ਦਾ ਫਾਇਦਾ ਉਠਾਇਆ ਔਰ ਗਲਤ ਲੋਕਾਂ ਨੂੰ ਐਨਕਰੇਜ ਕੀਤਾ। ਇਹਨਾਂ ਦੀ ਜਿਹੜੀ ਅੱਜ ਤੱਕ ਇਮੇਜ ਹੈ, ਉਹ ਸਾਫ਼ ਸੁਥਰਾ ਹੈ। ਇਹ ਫੋਕੀ ਤਾਰੀਫ ਨਹੀਂ ਕਰ ਰਿਹਾ। ਜਿਹੜੀ ਤਾਰੀਫ ਮੈਂ 50 ਸਾਲਾਂ 'ਚ ਦੇਖੀ ਹੈ, ਮੈਂ ਸਾਰੇ ਮੰਤਰੀ ਵੀ ਦੇਖੇ, ਮੁੱਖ ਮੰਤਰੀ ਵੀ ਦੇਖੇ ਨੇ, ਸਾਰੇ ਦੇਖੇ ਨੇ। ਜੋ ਇਹਨਾਂ ਨੇ ਕੰਮ ਕੀਤਾ ਹੈ, ਉਹ ਮਤਲਬ ਬਹੁਤ ਹੀ ਸ਼ਲਾਘਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਇਹ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਇਹ ਵਾਰਡ ਨੰਬਰ 2 ਦੀਆਂ ਚੋਣਾਂ ਨਹੀਂ, ਇਹ ਹਨ ਖੰਨਾ ਦੇ ਵਿਕਾਸ ਦੀਆਂ ਚੋਣਾਂ। ਜਿਹੜਾ ਬੰਦਾ ਖੰਨਾ ਦੇ ਵਿਕਾਸ ਚਾਹੁੰਦਾ ਹੈ, ਉਹ ਵਿੱਕੀ ਮਿਸਾਲ ਨੂੰ ਜਿਤਾਓ ਤਾਂ ਕਿ ਵਾਰਡ ਨੰਬਰ 2 ਦੇ ਇਲਾਕੇ ਦੀ ਵਧੀਆ ਤਰੱਕੀ ਹੋ ਸਕੇ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅੱਜ ਕੀਤਾ। ਵਾਰਡ ਨੰਬਰ 2 'ਚ ਲਗਾਤਾਰ ਭਰਵੀਆਂ ਮੀਟਿੰਗਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਹੋਇਆ ਹਲਕਾ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਉਹਨਾਂ ਲੋਕਾਂ ਨੂੰ ਪੂਰਨ ਭਰੋਸਾ ਦਿਵਾਉਂਦੇ ਹੋਏ ਕਿਹਾ ਕਿ ਇਸ ਵਾਰਡ ਦੀਆਂ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਹਨ, ਇਹਨਾਂ ਨੇ ਸਾਨੂੰ ਜਾਣੂ ਕਰਵਾਇਆ ਹੈ, ਇਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਵਾਵਾਂਗੇ। ਤੁਸੀਂ ਸਭ ਇੱਕ ਵਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਿੱਕੀ ਮਿਸਾਲ ਨੂੰ ਬਹੁਮਤ ਨਾਲ ਜਿਤਾਓ। ਇਸ ਮੌਕੇ ਮੁਹੱਲਾ ਵਾਸੀਆਂ ਨੇ ਉਹਨਾਂ ਨੂੰ ਪੂਰਨ ਭਰੋਸਾ ਦਿੰਦੇ ਹੋਏ ਕਿਹਾ ਕਿ ਐਮਐਲਏ ਸਾਹਿਬ ਤਾਂ ਬਹੁਤ ਦੇਖੇ ਹਨ, ਜਿੰਨਾ ਇਹਨਾਂ ਨੇ ਯਾਨੀ ਕਿ ਸੋਂਦ ਸਾਹਿਬ ਨੇ ਕੰਮ ਕੀਤਾ ਉਹ ਕਦੇ ਨਹੀਂ ਦੇਖਿਆ। ਇਹਨਾਂ ਦੇ ਮਨਾਂ 'ਚ ਗਰੀਬ, ਮਜ਼ਦੂਰ, ਦੁਖੀਆਂ ਦਾ ਦਰਦ ਦਿਸਦਾ ਹੈ, ਦੁਖੀਆਂ ਪ੍ਰਤੀ ਦਰਦ ਹੈ ਇਹਨਾਂ ਦੇ ਮਨਾਂ 'ਚ। ਬਾਕੀ ਜਿਹੜੇ ਲੀਡਰ ਆਏ, ਉਹਨਾਂ ਵੱਖ-ਵੱਖ ਆਪਣੇ ਆਪਣੇ ਫਾਇਦੇ ਉਠਾਏ। ਅਸੀਂ ਇਹਨਾਂ ਦੀ ਫੋਕੀ ਤਾਰੀਫ ਨਹੀਂ ਕਰਦੇ ਸੋਹਨ ਸਾਹਿਬ ਦੀ। ਅਸੀਂ ਸੋਹਨ ਸਾਹਿਬ ਨਾਲ ਡਟ ਕੇ ਖੜੇ ਹਾਂ। ਵਿੱਕੀ ਮਿਸ਼ਾਲ ਨੂੰ ਜਿਤਾਵਾਂਗੇ, ਪੂਰਨ ਭਰੋਸਾ ਦਿੱਤਾ ਉਹਨਾਂ ਨੇ।
ਸਾਡਾ ਖਹਿੜਾ ਛਡਾਇਆ ਇਹਨਾਂ ਤੋਂ। ਸਾਡੀ ਮੰਡੀ ਦੇ ਵਿੱਚ ਜਦ ਤੋਂ ਗੁਰਕੀਰਤ ਸਿੰਘ ਕੋਟਲੀ ਇੱਥੇ ਮੰਤਰੀ ਬਣੇ, ਇਹਨਾਂ ਨੇ ਟੈਂਡਰ ਲਏ ਆਪਣੇ ਬੰਦੇ ਨੂੰ। ਉਹ ਬੰਦਾ ਕਿੱਥੇ ਆ ਟੈਂਡਰ ਵਾਲਾ? ਉਹ ਈਡੀ ਲੈ ਕੇ ਗਈ ਗਿਆ, ਆਸ਼ੂ ਜੀ ਕੋ ਬੈਠਾ ਉਹ ਇਸ ਟਾਈਮ। ਉਹ ਕਿਸੇ ਬੰਦੇ ਨੂੰ ਦਾਰੂ ਦੀ ਫੈਕਟਰੀ ਦੇਤੀ, ਕਿਸੇ ਬੰਦੇ ਨੂੰ ਟੈਂਡਰ ਦੇਤੇ, ਕਿਸੇ ਨੂੰ ਠੇਕੇ ਦੇਤੇ। ਸੋ ਮੈਂ ਤਾਂ ਇਹੀ ਗੱਲ ਦੱਸਣੀ ਚਾਹੁੰਦਾ, ਇਹ ਸਤਨਾਮ ਸਿੰਘ ਜਿਹੜਾ ਖੜਾ ਨਾ, ਜਦੋਂ ਮੈਂ ਯੂਥ ਕਾਂਗਰਸ ਦਾ ਪ੍ਰਧਾਨ ਸੀ, ਮੈਂ ਸੈਕਟਰੀ ਬਣਾਇਆ ਸੀ ਇਹਨੂੰ ਆਪਣਾ। ਸੋ ਮੇਰੇ ਕੋਲ, ਮੈਂ ਜਨਰਲ ਸੈਕਟਰੀ ਹਾਂ ਆੜ੍ਹਤੀ ਐਸੋਸੀਏਸ਼ਨ ਦਾ, ਮੇਰੇ ਕੋਲ 10 ਵਾਰ ਸਾਡੇ ਵਿਚਾਰੇ ਚੌਧਰੀ ਭਰਾ ਆਏ ਇੱਥੇ। ਇਹਨਾਂ ਬੰਦਿਆਂ ਨੇ ਰੁਜ਼ਗਾਰ ਖੋਹ ਕੇ ਨਾ ਚੌਧਰੀਆਂ ਦਾ, ਜਿਨ੍ਹਾਂ ਦਾ ਇਹ ਮੁੰਡਾ, ਗੱਡੀਆਂ ਦਾ ਰੁਜ਼ਗਾਰ ਖੋਹ ਕੇ ਉਹ ਇੱਕ ਇਕਲਾਹੀ ਦਾ ਮੁੰਡਾ, ਉਹਨੂੰ ਦੇਤਾ ਸਾਰਾ ਟੈਂਡਰਾਂ ਦਾ ਕੰਮ। ਸੋ ਤੁਹਾਨੂੰ ਪਤਾ ਵੀ ਇਹ ਬੰਦੇ ਦੀ ਜ਼ਮੀਰ ਕਿਹੋ ਜਿਹੀ ਹੈ ਵੀ ਜਿਹੜੇ ਬੰਦੇ ਨੇ ਤੇਰੇ ਢਿੱਡ ਤੇ ਲੱਤ ਮਾਰੀ ਆ, ਤੂੰ ਚੱਕ ਕੇ ਉਹਦੇ ਤੇ ਖੜਾ ਹੋ ਗਿਆ। ਮੈਂ ਤਾਰੀਫ ਕਰੂੰਗਾ ਇਸ ਟਾਈਮ ਸਰਦਾਰ ਗੁਰਵਿੰਦਰ ਸਿੰਘ ਲਾਲੀ ਦੇ ਬੇਟੇ ਦੀ। ਮੇਰੀ ਰਾਤ ਗੱਲ ਹੋਈ ਆ ਉਹਦੇ ਨਾਲ। ਉਹ ਬੰਦਾ ਜਾਗਦੀ ਜ਼ਮੀਰ ਵਾਲਾ ਬੰਦਾ, ਉਹਨੂੰ ਟਿਕਟ ਦੇਣ ਗਏ ਸੀ ਮੰਤਰੀ ਸਾਹਿਬ ਨੇ, ਉਦੋਂ ਵੀਡੀਓ ਵੀ ਪਾਈ। ਸੋ ਉਹ ਬੰਦੇ ਨੇ ਆਪਣੀ ਜ਼ਮੀਰ ਜਾਗਦੀ ਰੱਖ ਕੇ ਉਹ ਠੋਕ ਕੇ ਘਰੋਂ ਮੋੜੇ ਨੇ। ਉਹ ਕਹਿੰਦਾ ਜਦੋਂ ਮੇਰੇ ਫਾਦਰ ਨੂੰ ਤੁਹਾਡੀ ਲੋੜ ਸੀ, ਉਹ ਡਿਜ਼ਰਵ ਕਰਦਾ ਸੀ, ਉਦੋਂ ਦਾ ਤੁਸੀਂ ਉਹਨੂੰ ਵਿਚਾਰੇ ਨੂੰ ਘਸਾ ਕੇ ਰੱਖਿਆ, ਸਾਰੀ ਉਮਰ ਉਹਨੂੰ ਉੱਠਣ ਨਹੀਂ ਦਿੱਤਾ। ਸੋ ਜੇ ਹੁਣ ਤੁਸੀਂ ਕਹਿੰਦੇ ਹੋ ਵੀ ਤੂੰ ਸਾਡੀ ਪਾਰਟੀ ਕੰਨੀਓਂ ਇਲੈਕਸ਼ਨ ਲੜ ਲਾ, ਮੈਂ ਤਾਰੀਫ ਕਰਦਾ ਉਹ ਬੰਦੇ ਦੀ। ਦੇਖੋ, ਗੁਰਵਿੰਦਰ ਸਿੰਘ ਲਾਲੀ ਵਿਚਾਰਾ ਇਸ ਦੁਨੀਆ ਤੇ ਨਹੀਂ ਰਿਹਾ, ਸਾਡਾ ਭਰਾ ਬਹੁਤ ਵਧੀਆ ਇਨਸਾਨ ਸੀ, ਮੇਰੇ ਬੜੀ ਨੇੜਤਾ ਸੀ ਉਹ ਬੰਦੇ ਨਾਲ। ਉਹ ਬੰਦਾ ਐਮਐਲਏ ਕੇਡਰ ਦਾ ਬੰਦਾ ਸੀ, ਉਰੇ ਗਰੀਬ ਗੁਰਬੇ ਦਾ ਹਾਮੀ ਸੀ। ਮੈਂ ਉਹਦੀ ਇਲੈਕਸ਼ਨ ਚ ਆਉਂਦਾ ਰਿਹਾ। ਉਰੇ ਕੋਈ ਵੀ ਗਰੀਬ ਬੰਦਾ ਉਹਦੇ ਘਰ ਚਲੇ, ਉਹਦੇ ਖਾਲੀ ਨਹੀਂ ਮੋੜਦਾ। ਵੀ ਜਿਹੜਾ ਬੰਦਾ ਗੁਰਵਿੰਦਰ ਸਿੰਘ ਲਾਲੀ ਨੂੰ ਪਿਆਰ ਕਰਦਾ, ਇਹ ਬੰਦਿਆਂ ਨੂੰ ਮੂੰਹ ਨਾ ਲਾਇਓ ਪਲੀਜ਼। ਉਹ ਵਿੱਕੀ ਮਸ਼ਾਲ ਖੜਾ ਸਾਡਾ ਮੁੰਡਾ, ਤੁਸੀਂ ਕਿਸੇ ਵਿੱਕੀ ਮਸ਼ਾਲ ਨੂੰ ਖੜਾ ਲਿਓ, ਦੂਜੇ ਪਾਸੇ ਖੜਾ ਲਿਓ ਸਤਨਾਮ ਨੂੰ। ਪਹਿਲਾਂ ਇਹਦੀ ਐਜੂਕੇਸ਼ਨ ਦੇਖ ਲਿਓ, ਫਿਰ ਕੰਮ ਕਰਨ ਦਾ ਜਜ਼ਬਾ ਦੇਖ ਲਿਓ। ਇਹ ਵਿਸ਼ਾਲ ਵੀ, ਵਿੱਕੀ ਵੀ ਮੇਰੇ ਨਾਲ ਕਾਂਗਰਸ 'ਚ ਬਹੁਤ ਲੰਬਾ ਇਹਨੇ ਕੰਮ ਕੀਤਾ। ਤਕਰੀਬਨ ਸਾਰੇ ਬੰਦੇ ਕਾਂਗਰਸ ਦੇ ਸਤਾਏ ਹੋਏ ਸਾਰੇ ਸੋਹਨ ਸਾਹਿਬ ਕੋਲ ਬੈਠੇ ਨੇ। ਜੇ ਉਹ ਚੰਗੇ ਹੁੰਦੇ ਉੱਥੇ ਹੀ ਰਹਿ ਪੈਂਦੇ। ਸੋ ਮੈਂ ਕਹਿੰਦਾ ਵੀ ਲੋਕ ਭਰਾਵੋ, ਇਹਨਾਂ ਤੋਂ ਖਹਿੜਾ ਛਡਾ ਲਓ। ਜੇਕਰ ਵਧੀਆ ਬੰਦੇ ਨੂੰ ਮੂਹਰੇ ਲੈ ਕੇ ਆਵਾਂਗੇ ਤਾਂ ਆਪਣੇ ਖੰਨੇ ਦਾ ਸੁਧਾਰ ਹੋਣਾ, ਨਹੀਂ ਤਾਂ ਆਹੀ ਟੈਂਡਰਾਂ ਵਾਲੇ, ਸ਼ਰਾਬ ਦੀਆਂ ਫੈਕਟਰੀਆਂ ਵਾਲੇ, ਇਹ ਠੇਕੇ ਵਾਲੇ, ਇਹਨਾਂ ਦੀ ਦਵਾਇਆ। ਹੁਣ ਤੁਸੀਂ ਸੌਂਦ ਸਾਹਿਬ ਨੇ ਉਦੋਂ ਹੱਥ ਖੜਾ ਕਰਕੇ ਕਿਹਾ, ਸਾਡੀ ਟੀਮ ਦੇ ਵਿੱਚੋਂ ਇੱਕ ਬੰਦਾ ਦੱਸ ਦਿਓ ਕਿਸੇ ਦਾ ਕੋਈ ਠੇਕੇ 'ਚ ਹਿੱਸਾ ਹੋਵੇ, ਕਿਸੇ ਦਾ ਕੋਈ ਫੈਕਟਰੀ 'ਚ ਕਿਸੇ ਗਲਤ ਕੰਮ 'ਚ ਹਿੱਸਾ ਹੋਵੇ, ਉਸੇ ਟਾਈਮ ਰਿਜ਼ਾਈਨ ਕਰਾਂਗੇ। ਕਿਉਂਕਿ ਇਹਨਾਂ ਬੰਦਿਆਂ ਨੂੰ ਪਰੇ ਰੱਖੋ ਸਿਆਸਤ ਤੋਂ, ਇਹਨਾਂ ਨੂੰ ਲੋਕਲ ਬੰਦੇ ਨੂੰ ਇਹਨੂੰ ਬਿਠਾਓ, ਇਹਨਾਂ ਨੂੰ ਚੰਡੀਗੜ੍ਹ ਵਧੀਆ ਲੱਗਦੇ ਨੇ ਬੈਠੇ। ਸੋ ਮੈਂ ਵਿਕਨੇ ਨਹੀਂ ਜ਼ਿਆਦਾ ਖਿਮਾ ਦਾ ਜਾਚਕ ਜ਼ਿਆਦਾ।
ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਸੌਂਦ ਸਾਹਿਬ, ਮੰਤਰੀ ਸਾਹਿਬ ਸਾਡੇ ਵਾਰਡ ਦੇ ਵਿੱਚ ਆਏ ਨੇ, ਵਾਰਡ ਦਾ ਇਲੈਕਸ਼ਨ ਹੈ। ਮੈਂ ਇੱਕ ਬੜੀ ਗੱਲ ਇਹਨਾਂ ਨੂੰ ਵੀ ਕਹੀ ਤੀ ਕਿ ਜਿਸ ਦਿਨ ਦਾ 71 'ਚ ਮੈਂ ਇੱਥੇ ਆਇਆ ਔਰ MLA ਬਹੁਤ ਦੇਖੇ ਨੇ, ਜਿੰਨਾ ਇਹਨਾਂ ਨੇ ਡਿਵੈਲਪਮੈਂਟ ਕੰਮ ਕੀਤਾ ਹੈ, ਮੇਰੇ ਖਿਆਲ ਹੁਣ ਇਹਨਾਂ ਦੇ ਕੰਮ ਨੂੰ ਕੋਈ ਪਾਸ ਨਹੀਂ ਕਰਦਾ। ਔਰ ਚਾਹੇ ਕਮੇਟੀ ਦਾ ਕੰਮ ਹੈ, ਚਾਹੇ ਵਾਰਡਾਂ ਦਾ ਕੰਮ ਹੈ, ਚਾਹੇ ਪਬਲਿਕ ਦਾ ਕੰਮ ਹੈ, ਚਾਹੇ ਗਰੀਬ ਦਾ ਕੰਮ ਹੈ, ਚਾਹੇ ਮਜ਼ਦੂਰ ਦਾ ਕੰਮ ਹੈ, ਇਹਨਾਂ ਦੇ ਮਨ ਦੇ ਵਿੱਚ ਦਰਦ ਹੈ ਗਰੀਬ ਲਈ, ਦਲਿਤ ਲਈ, ਮਜ਼ਦੂਰ ਲਈ। ਇਹੀ ਕਰ ਸਕਦੇ ਨੇ। ਬਾਕੀ ਜਿਹੜੇ ਲੀਡਰ ਇੱਥੇ ਆਏ ਨੇ, ਆਪਣੇ ਕਿਸੇ ਨੇ ਕੋਠੀਆਂ ਦਾ ਫਾਇਦਾ ਉਠਾਇਆ, ਕਿਸੇ ਨੇ ਮਿੱਲਾਂ ਦਾ ਫਾਇਦਾ ਉਠਾਇਆ, ਕਿਸੇ ਨੇ ਗਲਤ ਕੰਮਾਂ ਦਾ ਫਾਇਦਾ ਉਠਾਇਆ ਔਰ ਗਲਤ ਲੋਕਾਂ ਨੂੰ ਐਨਕਰੇਜ ਕੀਤਾ। ਇਹਨਾਂ ਦੀ ਜਿਹੜੀ ਅੱਜ ਤੱਕ ਇਮੇਜ ਹੈ ਉਹ ਸਾਫ਼ ਸੁਥਰਾ ਹੈ। ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹ ਖੰਨੇ ਦੀ ਡਟ ਕੇ ਸਪੋਰਟ ਕਰ ਰਹੇ ਨੇ, ਇਹਨੂੰ ਡਿਵੈਲਪ ਕਰਨਗੇ ਔਰ ਅੱਗੇ ਨੂੰ ਵੀ ਅੱਗੇ ਲਿਜਾਣਗੇ। ਸਾਡੇ ਵਾਰਡ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਮੈਂ ਇਹਨਾਂ ਨੂੰ ਦੋ ਕੁ ਦੱਸੀਆਂ ਨੇ। ਇੱਕ ਤਾਂ ਹੈ ਵੀ ਸਾਡੇ ਗਵਰਨਮੈਂਟ ਹਾਈ ਸਕੂਲ ਹੋਣਾ ਚਾਹੀਦਾ ਇਸ ਏਰੀਏ 'ਚ। ਦੂਜਾ ਇਹਨਾਂ ਨੂੰ ਕਿਹਾ ਵੀ ਜਿਹੜੀ ਸਾਡੇ ਐਕਸੀਡੈਂਟ ਹੁੰਦਾ ਹੈ ਇਮੀਡੀਏਟ, ਉੱਥੇ ਲਾਈਟਾਂ ਲੱਗਣੀਆਂ ਚਾਹੀਦੀਆਂ ਨੇ। ਬਾਕੀ ਜਿਹੜੀ ਆਮ ਗਰੀਬ ਜਨਤਾ ਹੈ, ਉਹਨਾਂ ਦੀਆਂ ਡੇ ਟੂ ਡੇ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਸੁਣਿਆ ਜਾ। ਜੇ ਗਰੀਬ ਨੂੰ ਸੁਣ ਲਓ ਨਾ, ਹੁਣ ਇੱਥੇ ਸਾਡੇ ਮਤਲਬ ਆਮ ਆਦਮੀ ਕਲੀਨਿਕ ਦੇ ਵਿੱਚ ਇੱਕ ਲੇਡੀ ਕੰਮ ਕਰਦੀ ਸਾਡੇ ਗੁਆਂਢ 'ਚ, ਉਹਨੂੰ ਮਤਲਬ ਜਿਹੜਾ ਠੇਕੇਦਾਰ ਦੀ ਆਪਣਾ ਬੰਦਾ ਭੇਜਤਾ, ਉਹਨੂੰ ਕੱਢਤਾ ਉੱਥੋਂ, 15-20 ਸਾਲ ਦੀ ਉਹ ਕੰਮ ਕਰਦੀ। ਇਸ ਤਰ੍ਹਾਂ ਕਈ ਜਾਣੀ ਗੱਲ ਗਲਤ ਹੋ ਜਾਂਦੇ ਨੇ। ਤਾਂ ਮੈਂ ਤਾਂ ਆਸ ਕਰਦਾ ਔਰ ਉਮੀਦ ਕਰਦਾ, ਔਰ ਇਹਨਾਂ ਨੇ ਕੰਮ ਕੀਤਾ। ਮੈਂ ਇਹਨਾਂ ਦੀ ਫੋਕੀ ਤਾਰੀਫ ਨਹੀਂ ਕਰ ਰਿਹਾ, ਜਿਹੜੀ ਤਾਰੀਫ ਮੈਂ 50 ਸਾਲਾਂ 'ਚ ਦੇਖੀ ਹੈ, ਮੈਂ ਸਾਰੇ ਮੰਤਰੀ ਵੀ ਦੇਖੇ, ਮੁੱਖ ਮੰਤਰੀ ਵੀ ਦੇਖੇ ਨੇ, ਸਾਰੇ ਦੇਖੇ ਨੇ। ਜੋ ਇਹਨਾਂ ਨੇ ਕੰਮ ਕੀਤਾ ਉਹ ਮਤਲਬ ਬਹੁਤ ਹੀ ਸ਼ਲਾਘਾਯੋਗ ਹੈ। ਮੈਂ ਇਹਨਾਂ ਨੂੰ ਜ਼ਿੰਦਗੀ 'ਚ ਕਾਮਯਾਬੀ ਦੀ ਦੁਆ ਕਰਦਾ ਔਰ ਉਮੀਦ ਕਰਦਾ ਕਿ ਹੋਰ ਵੀ ਇਹ ਤਰੱਕੀ ਕਰਨਗੇ। ਧੰਨਵਾਦ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ, ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਦੂਸਰਾ, ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਆਪਣੇ ਖੰਨਾ ਵਾਸੀਆਂ ਨੂੰ ਸਿਰ ਝੁਕਾ ਕੇ ਇੱਕ ਅਪੀਲ ਕਰਦਾ, ਇਹ ਵਾਰਡ ਨੰਬਰ 2 ਦੇ ਇਲੈਕਸ਼ਨ ਨਹੀਂ, ਇਹ ਸਾਡੇ ਖੰਨੇ ਦੀ ਡਿਵੈਲਪਮੈਂਟ ਦੇ ਇਲੈਕਸ਼ਨ ਨੇ।
ਜੇ ਆਪਾਂ ਖੰਨੇ ਦਾ ਵਿਕਾਸ ਚਾਹੁੰਦੇ ਹਾਂ, ਖੰਨੇ ਨੂੰ ਵਧੀਆ ਬਣਾਉਣਾ ਚਾਹੁੰਦੇ ਹਾਂ, ਚੰਗੇ ਸ਼ਹਿਰਾਂ ਦੇ ਵਿੱਚ ਸ਼ੁਮਾਰ ਕਰਨਾ ਚਾਹੁੰਦੇ ਹਾਂ, ਤਾਂ ਇਹ ਜਿਹੜੀ ਸਰਕਾਰ ਦੀ, ਜਿਹੜੀ ਆਮ ਆਦਮੀ ਪਾਰਟੀ ਦੀ ਜਿਵੇਂ ਸਰਕਾਰ ਚੱਲ ਰਹੀ ਹੈ, ਤਾਂ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਉਰੇ ਦਾ ਮਿਊਨਸੀਪਲ ਕੌਂਸਲਰ ਹੈ ਜਿਹੜਾ ਸਰਕਾਰ ਪੱਖੀ ਜਿੱਤ ਕੇ ਜਾਵੇ, ਤਾਂ ਜੋ ਜਿਹੜੇ ਇਸ ਏਰੀਏ ਦੇ ਵਿਕਾਸ ਕਾਰਜ ਨੇ ਉਹਨਾਂ ਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਅੱਗੇ ਵਧਾ ਸਕੀਏ। ਮੈਂ ਇਸ ਏਰੀਏ 'ਚ ਜਦੋਂ ਆ ਕੇ ਦੇਖਿਆ ਤਾਂ ਜਿਹੜੀ ਜਿਹੜੀ ਸਮੱਸਿਆ ਤੋਂ ਮੈਨੂੰ ਇਸ ਵਾਰਡ ਵਾਸੀਆਂ ਨੇ ਅਵਗਤ ਕਰਵਾਇਆ, ਮੈਂ ਪੂਰਨ ਭਰੋਸਾ ਦਿੱਤਾ ਕਿ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਮੈਂ ਇਸ ਏਰੀਏ ਦੇ ਜਿਹੜੇ ਵੀ ਵਿਕਾਸ ਕਾਰਜ ਨੇ ਉਹਨਾਂ ਨੂੰ ਬੜੇ ਸਪੀਡ ਅਪ ਤਰੀਕੇ ਨਾਲ, ਬੜੇ ਚੰਗੇ ਤਰੀਕੇ ਨਾਲ ਇਹਨਾਂ ਨੂੰ ਆਰੰਭ ਵੀ ਕਰਾਊਂਗਾ ਔਰ ਨੇਪਰੇ ਵੀ ਚੜਾਊਂਗਾ। ਸੋ ਇੱਕ ਵਾਰ ਤੁਹਾਡੇ ਮਾਧਿਅਮ ਨਾਲ ਮੇਰੀ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਗੁਰਦੀਪ ਵਿੱਕੀ ਮਸ਼ਾਲ ਜੀ ਜੋ ਝਾੜੂ ਦੇ ਚੋਣ ਨਿਸ਼ਾਨ ਦੇ ਉੱਤੇ ਵਾਰਡ ਨੰਬਰ 2 ਦੇ ਵਿੱਚ ਖੜ੍ਹੇ ਨੇ, ਉਹਨਾਂ ਨੂੰ ਭਾਰੀ ਬਹੁਮਤ ਦੇ ਵਿੱਚ ਵੋਟਾਂ ਪਾਓ ਅਤੇ ਆਉਣ ਵਾਲੀ 21 ਤਰੀਕ ਦਿਨ ਸ਼ਨੀਵਾਰ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਉਹਨਾਂ ਨੂੰ ਮਿਊਨਸੀਪਲ ਕੌਂਸਲਰ ਬਣਾਓ। ਇਸੇ ਦੇ ਨਾਲ ਨਾਲ ਅੱਜ ਸ਼ਹਿਰ ਦੀ ਬੜੀ ਮਾਇਨਾਜ਼ ਹਸਤੀ ਅੰਗਰਿਸ਼ ਪਰਿਵਾਰ ਦੇ ਵਿੱਚ ਮੈਂ ਉਰੇ ਆਇਆ ਬੇਨਤੀ ਕਰਨ। ਇੱਦਾਂ ਮੈਂ ਸਾਰੇ ਜਿਹੜੇ ਸਾਡੇ ਇਸ ਵਾਰਡ ਦੇ ਪਤਵੰਤੇ ਸੱਜਣ ਨੇ, ਮੈਂ ਸਾਰਿਆਂ ਕੋਲ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਨ ਜਾਊਂਗਾ। ਬਹੁਤ ਵੱਡਾ ਆਸ਼ੀਰਵਾਦ ਹੈ। ਸੋ ਇਸ ਕਰਕੇ ਮੈਂ ਇੱਕੋ ਬੇਨਤੀ ਕਰਨੀ ਹੈ ਕਿ ਇਹ ਸਾਰੀਆਂ ਚੀਜ਼ਾਂ ਤੋਂ ਉੱਚਾ ਉੱਠ ਕੇ ਆਪਾਂ ਸਿਰਫ ਤੇ ਸਿਰਫ ਆਪਣੇ ਵਾਰਡ ਦੀ ਡਿਵਲਪਮੈਂਟ ਨੂੰ ਮੁੱਖ ਰੱਖਦੇ ਹੋਏ ਇਲੈਕਸ਼ਨ ਲੜਨੀ ਹੈ ਔਰ ਬੜਾ ਪੂਰਨ ਆਸ ਅਤੇ ਉਮੀਦ ਵੀ ਰੱਖਦੇ ਹਾਂ ਕਿ ਇਸ ਇਲਾਕੇ ਦੇ ਵਿੱਚੋਂ ਸਾਨੂੰ ਪੂਰਾ ਹੁੰਗਾਰਾ ਅਤੇ ਭਰਵਾਂ ਪਿਆਰ ਮਿਲੂਗਾ। ਪਿਛਲੇ ਜੇਕਰ 2.75 ਸਾਲ ਦੀ ਗੱਲ ਕਰਾਂ, ਉਹਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਸੀਗੀ ਸਾਡੇ ਏਰੀਏ ਦੇ ਵਿੱਚ ਪੋਲਿਊਸ਼ਨ ਦੀ। ਸਾਡਾ ਖੰਨਾ 5-6 ਵਾਰ ਅਖਬਾਰ 'ਚ ਖਬਰ ਲੱਗੀ ਹੈ ਕਿ ਸਾਡਾ ਖੰਨਾ ਸਭ ਤੋਂ ਪੋਲਿਊਟਡ ਸ਼ਹਿਰਾਂ ਦੇ ਵਿੱਚ ਆਉਂਦਾ ਸੀ ਔਰ ਪੂਰੇ ਪੰਜਾਬ ਦੇ ਨਹੀਂ, ਪੂਰੇ ਭਾਰਤ ਦੇ ਅੰਦਰ ਜਦੋਂ ਵੀ ਇਹਦਾ ਸਰਵੇ ਕੀਤਾ ਜਾਂਦਾ ਸੀ, ਜਗ੍ਹਾ ਜਗ੍ਹਾ ਕੂੜੇ ਦੇ ਢੇਰ, ਡੰਪ, ਬੇਸਹਾਰਾ ਗਊਆਂ, ਸੂਰ ਫਿਰਦੇ ਹੁੰਦੇ ਸੜਕਾਂ 'ਤੇ, ਬੁਰਾ ਹਾਲ ਸੀ। ਚੌਂਕਾਂ ਦੇ ਵਿੱਚ ਕੰਧਾਂ ਕਰਕੇ ਕੂੜੇ ਦੇ ਡੰਪ ਬਣਾਏ ਹੁੰਦੇ ਸੀ। ਆਹ ਸਾਡਾ ਪਹਿਲਾ ਪ੍ਰੋਰੋਗੇਟਿਵ ਇਹ ਸੀ, ਆਉਂਦੇ ਸਾਰ ਅਸੀਂ ਸਭ ਤੋਂ ਪਹਿਲਾਂ ਕੂੜੇ ਦੇ ਜਗ੍ਹਾ ਜਗ੍ਹਾ ਜਿਹੜੇ ਡੰਪ ਸੀ ਇਹ ਖਤਮ ਕਰਾਏ ਔਰ ਫਿਰ ਉਸ ਤੋਂ ਬਾਅਦ 'ਚੋਂ ਜਿਹੜੀ ਸੀਵਰੇਜ ਦੀ ਬੜੀ ਭਾਰੀ ਸਮੱਸਿਆ ਸੀ, ਜਿਵੇਂ ਕਿ ਫੋਕਲ ਪੁਆਇੰਟ ਦੀ ਗੱਲ ਕਰਾਂ, ਪਿਛਲੇ 30 ਸਾਲ ਤੋਂ ਫੋਕਲ ਪੁਆਇੰਟ ਦੀ ਸੀਵਰੇਜ ਦੀ ਸਮੱਸਿਆ ਹੱਲ ਨਹੀਂ ਸੀ ਹੋਈ। ਪੂਰੇ ਨਰੋਤਮ ਨਗਰ 'ਚ ਸੀਵਰੇਜ ਦੀ ਸਮੱਸਿਆ ਦਾ ਹੱਲ ਨਹੀਂ ਸੀ ਹੋਇਆ। ਅੱਜ ਜਾ ਕੇ ਦੇਖ ਲਓ, ਪੂਰੇ ਫੋਕਲ ਪੁਆਇੰਟ 'ਚ ਮੈਂ ਦਾਅਵੇ ਨਾਲ ਕਹਿ ਸਕਦਾ ਇੱਕ ਤੁਪਕਾ ਵੀ ਪਾਣੀ ਦਾ ਨਹੀਂ ਨਜ਼ਰ ਆਊਗਾ ਤੁਹਾਨੂੰ। ਪੂਰੇ ਨਰੋਤਮ ਨਗਰ 'ਚ ਇੱਕ ਤੁਪਕਾ ਵੀ ਪਾਣੀ ਦਾ ਨਹੀਂ ਨਜ਼ਰ ਆਊਗਾ। ਇਹ ਇਸੇ ਦਾ ਸਦਕਾ ਕਿ ਅਸੀਂ ਬੜੇ ਧਿਆਨ ਨਾਲ, ਵਧੀਆ ਤਰੀਕੇ ਨਾਲ ਚੌਂਕਾਂ 'ਚ ਤੁਹਾਨੂੰ ਕੋਈ ਕੂੜਾ ਨਹੀਂ ਨਜ਼ਰ ਆਊਗਾ। ਅਸੀਂ ਖੰਨੇ 'ਚ ਕਦੇ ਸੋਚਿਆ ਸੀ ਕਿ ਆਹ ਟਰੈਫਿਕ ਲਾਈਟਾਂ ਲੱਗਣਗੀਆਂ? ਟਰੈਫਿਕ ਲਾਈਟਾਂ ਲਵਾਈਆਂ। ਬੀਜੇ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ ਜੀਟੀ ਰੋਡ ਦੀਆਂ ਲਾਈਟਾਂ 8 ਸਾਲ ਬੰਦ ਪਈਆਂ ਰਹੀਆਂ ਨੇ ਔਰ ਜਿਹੜਾ ਕਿ National Highway Authority of India ਜਿਹੜੀ ਦੇ ਨਾਲ ਮੇਰੀਆਂ ਪੰਜ ਬੈਠਕਾਂ ਹੋਈਆਂ ਤਾਂ ਜਾ ਕੇ ਲਾਈਟਾਂ ਚੱਲੀਆਂ, ਕਿਉਂਕਿ ਜਿਹੜੀ ਇਸ ਤੋਂ ਪਹਿਲਾਂ ਕੰਪਨੀ ਸੀ ਸੋਮਾ ਕੰਪਨੀ, ਉਹਦੇ ਨਾਲ PSPCL ਦਾ ਕੇਸ ਚੱਲਦਾ ਸੀਗਾ। ਸੋ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੇਸ ਚੱਲਦਾ ਹੋਊਗਾ, ਪੁਰਾਣੀ ਕੰਪਨੀ ਡਿਫਾਲਟਰ ਹੋ ਗਈ, ਪਰ ਨਵਿਆਂ ਦਾ, ਜਿਹੜੇ ਉਰੇ ਦੇ ਵਸਨੀਕ ਲੋਕ ਨੇ, ਉਹਨਾਂ ਦਾ ਕੀ ਕਸੂਰ, ਉਹਨਾਂ ਨੂੰ ਕਿਉਂ ਹਨੇਰੇ 'ਚ ਰੱਖਿਆ ਗਿਆ? ਸੋ ਉਹਨਾਂ ਨਾਲ ਗੱਲ ਕਰਕੇ ਅਸੀਂ ਇਹ GT road ਦੇ ਉੱਤੇ ਜਿਹੜੀਆਂ 8 ਸਾਲ ਬਾਅਦ ਲਾਈਟਾਂ ਚਾਲੂ ਕਰਵਾਈਆਂ, ਇਹ ਬਹੁਤ ਇਹੋ ਜਿਹੇ ਕਈ ਕੰਮ ਕਰਾਏ ਨੇ। 26 ਛੋਟੇ ਹਾਥੀ ਲਿਆਂਦੇ, ਐਂਟੀ ਸਮੋਕਿੰਗ ਵਾਲੀਆਂ ਮਸ਼ੀਨਾਂ ਲਿਆਂਦੀਆਂ, ਐਂਟੀ ਸਮੋਗ ਟਾਵਰ ਲਾਇਆ ਖੰਨੇ ਦੇ ਵਿੱਚ ਬੱਸ ਸਟੈਂਡ 'ਚ। ਅਤੇ ਕਦੇ ਸੋਚਿਆ ਸੀ ਕਿ ਖੰਨੇ ਦੇ ਸੀਵਰੇਜ ਨੂੰ ਖੋਲ੍ਹਣ ਲਈ ਬੜੀਆਂ ਪ੍ਰੈਸ਼ਰ ਜੈਟਿੰਗ ਮਸ਼ੀਨਾਂ, ਜਿਹਨੂੰ ਕੈਂਬੀ ਮਸ਼ੀਨਾਂ ਕਹਿੰਦੇ ਨੇ, ਉਹ ਆਉਣਗੀਆਂ, ਤਾਂ ਅਸੀਂ ਉਹ ਕੈਂਬੀ ਮਸ਼ੀਨਾਂ ਲੈ ਕੇ ਆਏ। ਸੋ ਇਸ ਤਰ੍ਹਾਂ ਦੇ ਅਸੀਂ ਕਈ ਉਪਰਾਲੇ ਕੀਤੇ ਨੇ, ਹੋਰ ਵੀ ਬਹੁਤ ਉਪਰਾਲੇ ਕੀਤੇ ਨੇ। 6 ਮੁਹੱਲਾ ਕਲੀਨਿਕ ਬਣਾਏ ਨੇ, ਜਿੱਥੇ 800 ਤੋਂ 1000 ਬੰਦਾ ਰੋਜ਼ ਆਪਣੀ ਦਵਾਈ ਲੈ ਕੇ ਜਾਂਦਾ। 280 ਕਿਸਮ ਦੀਆਂ ਦਵਾਈਆਂ, 40 ਤੋਂ ਵੱਧ ਕਿਸਮ ਦੇ ਖੂਨ ਦੇ ਟੈਸਟ ਅਤੇ ਡਾਕਟਰੀ ਇਲਾਜ ਸਾਰਾ ਉਹ ਫ੍ਰੀ ਹੈ। ਇੱਕ ਗਰੀਬ ਇਨਸਾਨ ਨੂੰ ਜਿਹਦੀ 500 1000 ਰੁਪਈਆ ਦਿਹਾੜੀ ਹੈ, ਉਸ ਇਨਸਾਨ ਨੂੰ ਪੁੱਛ ਕੇ ਦੇਖੋ ਕਿ ਦਵਾਈ ਦਾ ਕੀ ਮੁੱਲ ਹੈ, ਜਿਹੜੀ ਉਹਨੂੰ ਅੱਜ ਫ੍ਰੀ ਆਫ ਕੋਸਟ ਇੱਕ ਚੰਗੀ ਦਵਾਈ ਮਿਲਦੀ ਹੈ, ਡਾਕਟਰੀ ਇਲਾਜ ਸਹੂਲਤ ਮਿਲਦੀ ਹੈ। ਸੋ ਇਸ ਤਰ੍ਹਾਂ ਦੇ ਅਸੀਂ ਕਈ ਫੈਸਲੇ ਕੀਤੇ ਨੇ। ਆਉਣ ਵਾਲੇ ਸਮੇਂ 'ਚ ਅਸੀਂ, ਇਹ ਤਾਂ ਹਾਲੇ ਸ਼ੁਰੂਆਤ ਹੈ, ਅਸੀਂ ਖੰਨੇ ਨੂੰ ਬਹੁਤ ਜ਼ਿਆਦਾ ਵਧੀਆ ਬਣਾ ਦਿਆਂਗੇ, ਬਹੁਤ ਸਾਫ਼ ਸੁਥਰਾ ਬਣਾ ਦਿਆਂਗੇ। ਬਸ ਤੁਹਾਡੇ ਮਾਧਿਅਮ ਨਾਲ ਇੱਕੋ ਬੇਨਤੀ ਹੈ ਸੰਗਤ ਦੇ ਅੱਗੇ ਕਿ ਵੱਧ ਤੋਂ ਵੱਧ ਸਾਥ ਦਿਓ ਔਰ ਆਸ਼ੀਰਵਾਦ ਦਿਓ, ਤਾਂ ਜੋ ਅਸੀਂ ਇਸ ਖੰਨੇ ਨੂੰ ਕਾਇਆਕਲਪ ਕਰਨ ਦੇ ਵਿੱਚ ਇੱਕ ਆਪਣਾ ਹੋਰ ਜਾਣੀ ਕਿ ਇਹ ਨਗ ਹੈ ਜਿਹੜਾ ਇਹਦੇ ਵਿੱਚ ਜੋੜ ਸਕੀਏ ਮਾਲਾ ਦੇ ਵਿੱਚ, ਔਰ ਇਹ ਵਾਰਡ ਨੰਬਰ 2 ਚੋਂ ਇਹ ਮਿਊਨਸੀਪਲ ਕੌਂਸਲਰ ਦੀ ਅਸੀਂ ਚੋਣ ਜਿੱਤ ਸਕੀਏ। ਧੰਨਵਾਦ ਜੀ।